ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਮਾਰਨਿੰਗ ਦਾ ਟਾਈਮ ਆ 8 ਵਜੇ ਦਾ ਤੇ ਸੂਰਜ ਪੂਰਾ ਸੋਹਣਾ, ਨਿਕਲੀ ਹੋਈ ਧੁੱਪ ਹੈ ਨਾ ਫਤਿਹ, ਵਾਈਟ ਵਾਈਟ। ਤੇ ਇੱਧਰ ਫਤਿਹ ਮੇਰੇ ਨਾਲ ਬੈਠਾ, ਮੈਂ ਤੇ ਫਤਿਹ ਉੱਠੇ ਆ ਬਸ। ਤਾਂ ਅਸੀਂ ਆਪਣੀ ਚਾਹ ਬਣਾ ਕੇ ਲਿਆਏ ਗੜਵੀ 'ਚ ਤੇ ਨਾਲ ਅਸੀਂ ਲੈ ਆਏ ਬਿਸਕਿਟ। ਫਤਿਹ ਹੁਣ ਖਾ ਰਿਹਾ ਨਾਲ ਬਿਸਕਿਟ, ਹੌਲੀ ਹੌਲੀ ਗਰਮ। ਗੁੱਡ ਮਾਰਨਿੰਗ ਬੋਲ ਦੋ।
Good morning friend.
ਆਏ ਮੇਰਾ ਬੋੜੂ। ਤੇ ਅੱਜ ਹੈਗੀ ਛੁੱਟੀ, ਫਤਿਹ ਗਿਆ ਨਹੀਂ ਸਕੂਲ। ਮੈਨੂੰ ਵੀ ਕੱਲ ਦਾ ਜ਼ੁਕਾਮ ਹੋਇਆ ਪਿਆ ਬਹੁਤ। ਪੀਏ ਚਾਹ ਫਤਿਹ ਆਪਾਂ? ਟੇਸਟੀ ਬਣੀ ਚਾਹ ਹੈ ਨਾ? ਚਲੋ ਜੀ, ਇੱਧਰ ਅਸੀਂ ਜਾਣਾ ਬਾਜ਼ਾਰ ਤੇ ਅਮਨ ਹੋਰੀ ਆ ਗਏ ਨੇ। ਅਵਤਾਰ ਨਾਲ ਕੰਮ ਕਰਨਾ ਦਫ਼ਤਰ ਦਾ, ਨਾਲ ਸਾਡੇ ਨਾਲ ਕੰਮ ਕਰਾਉਣਾ। ਤੁਹਾਨੂੰ ਕਿਹਾ ਸੀ ਮੇਰੇ ਨਾਲ ਪਿੱਛੇ ਬਿਓ।
ਤੇਰੇ ਨਾਲ ਪਿੱਛੇ ਬੈਠਣਾ?
ਹੋਰ ਮੇਰੇ ਨਾਲ ਪਿੱਛੇ ਬਹਿਣਾ।
ਜੋੜੀਆਂ ਪਿੱਛੇ ਬੈਠਣਗੀਆਂ।
ਅਸੀਂ ਤਾਂ ਪਿੱਛੇ ਬਵਾਂਗੇ, ਬਾਹਰ ਨਿਕਲ। ਹਾਂ, ਆ ਪੈਂਟ
ਚਲ ਅੱਗੇ ਚੱਲਦੇ, ਕੋਈ ਗੱਲ ਨਹੀਂ, ਛੱਡ ਪਰੇ।
ਚਲ ਠੀਕ। ਦੇ ਪਾਣੀ ਅਮਨ ਨੂੰ, ਛੋਲੇ ਖਾ ਕੇ ਆਈ। ਤੇਰਾ ਮਤਲਬ ਨਾ ਹੁੰਦੇ ਆਹੀ।
ਨਹੀਂ, ਮੈਨੂੰ ਲੱਗਿਆ ਤੂੰ ਭਾਂਦੇ ਪੈਰੀ ਮੋੜ ਆਏ।
ਆਹ ਦਮੂ ਫਤਿਹ, ਮੈਂ ਕਿਤੇ ਬਾਜ਼ਾਰ ਗਏ ਨੇ, ਬੰਦ ਆ ਸਾਰਾ ਕੁਝ। ਅਵਤਾਰ, ਆ ਬੰਦ ਕਰੋ ਗਾਣਾ। ਤੁਸੀਂ ਕਿਵੇਂ ਬੈਠੇ ਹੋ ਅੱਜ ਟੋਪੀ ਪੁੱਠੀ ਪਾ ਕੇ? ਪਿੱਛੇ ਤੁਹਾਡੇ ਗਗਨ ਬੈਠੀ ਏ। ਇੱਧਰ ਮੇਰੇ ਨਾਲ ਗੱਲ ਕਰੋ। ਪੁੱਠੀ ਟੋਪੀ ਪਾ ਕੇ ਤੁਸੀਂ ਠੰਡੂ ਰਾਮ ਬਣੇ ਹੋ ਅੱਜ।
ਮੈਂ ਫੰਕੀ ਬਣਾਇਆ, ਫੰਕੀ।
ਫੰਕੀ।
ਭਾਜੀ ਨੂੰ ਇਰੀਟੇਸ਼ਨ ਹੁੰਦੀ, ਭਾਜੀ ਦਫ਼ਤਰ ਵਾਲੇ ਕੱਪੜੇ ਪਾ ਕੰਮ ਕਰੀ ਜਾਂਦੇ।
ਗਗਨ ਦੇ ਨਾਲੇ ਉਹਦੇ ਸਰਾਣੇ ਬੈਠੀ ਆਪਣੇ ਜੀਜੇ ਦੇ ਨਾਲੇ ਉਹਦੀਆਂ ਬੁਰਾਈਆਂ ਕਰਨ ਡਈ। ਅਵਤਾਰ, ਕੰਨ ਥੱਲੇ ਧਰੋ ਇਹਦੇ ਇੱਕ।
ਮੈਨੂੰ ਬਹੁਤ ਖਿੱਚ ਚੜਦੀ।
ਨਾਲੇ ਤੁਹਾਡੇ ਲਾਗੇ ਬੈਠੀ, ਨਾਲੇ ਤੁਹਾਨੂੰ ਗਾਲਾਂ ਗੁੱਸਾ ਕਰਨ ਡਈ। ਦੇਖੋ ਧਰੋ ਧਰੋ।
ਇਹਨਾਂ ਦੇ ਆਉਂਦੇ ਆ ਸਾਰੇ ਬਲਿੰਦਰ ਨੇ ਪਹਿਲਾਂ ਕੱਪੜੇ ਚੇਂਜ ਕਰਨੇ।
ਅਵਤਾਰ ਧਰਿਓ, ਇੱਕ ਹੋਰ ਧਰਿਓ ਅਵਤਾਰ। ਕੁੱਟਤੀ ਜੀਜੇ ਨੇ ਸਾਲੀ ਅੱਜ।
ਆਪਾਂ ਰਿਲੈਕਸ ਬੈਠੇ ਦੇਖੋ ਆਰਾਮ ਨਾਲ।
ਇਹ ਕਿਆਦਾ ਰਿਲੈਕਸ?
ਕੁੱਟੋ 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 ਕੁੱਟੋ।
ਜੀਜਾ ਹੌਲੀ ਮਾਰੀ ਗਈ।
ਹੱਸਣਾ ਗਗਨ, ਹੱਸਣਾ ਨਾ।
ਮੇਰੀ ਹੋਸ਼ ਹੀ
ਤੂੰ ਹੱਸਣਾ ਨਾ, ਤੂੰ ਹੱਸਣਾ ਨਾ, ਤੈਨੂੰ ਕੁੱਟ ਰਿਹਾ, ਤੂੰ ਹੱਸਣਾ।
ਤੂੰ ਹੱਸਣਾ ਚਾਹੁੰਦਿਆ ਐ ਇਦਾਂ ਉੱਤੇ ਸਿਰ ਤੇ ਹੱਥ ਰੱਖ ਕੇ ਬੋਲੋ।
ਹਾਂ।
ਹਾਂ ਪੁੱਤ, ਬੋਲੀ ਮੈਨੂੰ ਭਾਜੀ ਨੂੰ ਨਾ ਸਵੇਰ ਦੀ ਦੇਖ ਦੇਖ ਕੇ ਬਹੁਤ ਇਰੀਟੇਸ਼ਨ ਹੁੰਦੀ ਸੀ।
ਗਗਨ, ਭਾਜੀ ਤੇਰਾ ਆਫਿਸ ਸਟਾਈਲ 'ਚ ਬੈਠਾ ਕਿ ਮੈਂ ਆਫਿਸ ਬੈਠਾ?
ਉਹ ਕਿਹੜਾ ਆਫਿਸ ਵਾਲਾ ਸਟਾਈਲ ਹੋਇਆ?
ਆ ਉੱਤੇ ਤਾਂ ਵਾਕਈ ਤੁਸੀਂ ਯਾਰ ਕੀ ਕਰ ਰੱਖਿਆ? ਆ, ਲੈ ਹੁਣ ਤਾਂ ਅੱਜ ਤਾਂ ਗਗਨ, ਅੱਜ ਤੈਨੂੰ ਹੀ ਮਾਰ ਦੇਣਾ ਕੁੱਟ ਕੁੱਟ।
ਸ਼ਾਮ ਭਾਜੀ, ਕਿਉਂਕਿ ਇਰੀਟੇਸ਼ਨ ਵੀ ਮੈਨੂੰ ਹੁੰਦੀ ਨਾ ਭਾਜੀ ਤੋਂ।
ਤੇ ਨਹੀਂ ਫਿਰ ਸਰਾਣੇ ਕਾਹਤੋਂ ਬੈਠੀ ਉਹਦੇ?
ਹੈ ਭਾਈ?
ਨਹੀਂ, ਤੂੰ ਆਪਣੇ ਭਾਜੀ ਦੇ ਸਰਾਣੇ ਕਾਹਤੋਂ ਬੈਠੀ ਐ?
ਮੈਂ ਭਾਜੀ ਕੋਲ ਬੈਠੀ, ਫੋਨ ਚਾਰਜ ਲਾਇਆ ਮੈਂ ਆਪਣਾ।
ਅਵਤਾਰ।
ਇਹ ਬੈਠੀ ਆ ਕੁੱਟ ਖਾਣ ਵਾਸਤੇ।
ਕੁੱਟ ਖਾਣ ਵਾਸਤੇ, ਹਾਂ।
ਆਓ, ਗਗਨ ਦਾ ਘਰ ਹਸਬੈਂਡ ਹੈ ਨਹੀਂ ਇੱਥੇ ਤੇ ਗਗਨ ਨੂੰ ਕੁੱਟ ਦੋ।
ਉਹ ਮੈਨੂੰ ਲਾ ਕੇ ਤੇ ਦਿਖਾਵੇ ਹੱਥ।
ਕੌਣ?
ਮੇਰਾ ਹਸਬੈਂਡ।
ਫਿਰ ਨਹੀਂ, ਉਹ ਤੇ ਲਾਇਆ ਤੇਰੇ ਭਾਜੀ ਨੇ ਤਾਂ ਕੁੱਟਤਾ ਨਾ ਤੈਨੂੰ।
ਮੇਰਾ ਹਸਬੈਂਡ।
ਲੈ ਦੱਸ, ਹੱਦ ਹੋ ਗਈ ਹੈ। ਆ ਦੇਖ ਲਓ, ਜੀਜੇ ਸਾਲੀ ਨੇ ਬਸ ਆਹੀ 24 ਘੰਟੇ ਕੰਮ।
ਹਜੇ ਵੀ ਕੁੱਟਣਾ ਰਹਿੰਦਾ ਵਿਚਾਰਾ, ਇੰਨੇ 2 ਸਾਲਾਂ ਤੋਂ ਵਿਚਾਰਾ ਗਿਆ ਹੋਇਆ, ਹਲੇ ਵੀ ਕੁੱਟੂਗਾ ਉਹ?
ਹਜੇ ਤੈਨੂੰ ਕੁੱਟੂਗਾ, ਦੱਸ ਹੈ ਗਗਨ?
ਲੱਗਿਆ ਹੋਇਆ ਕਿ ਕੁਛ ਭਾਵੇਂ ਇੱਥੇ ਵੀ ਹੋਵੇ। ਹਾਂ।
ਨਹੀਂ ਨਹੀਂ, ਪਹਿਲਾਂ ਇੱਥੇ ਤੈਨੂੰ ਰੋਜ਼ ਕੁੱਟਦਾ ਸੀ, ਹੁਣ ਤੁਹਾਨੂੰ 2 ਸਾਲ ਹੋ ਗਏ ਨੇ।
ਮੇਰਾ ਹਸਬੈਂਡ ਕਿਤੇ ਮੈਨੂੰ ਹੱਥ ਲਾ ਕੇ ਦਿਖਾਵੇ।
ਭਾਵੇਂ ਅਵਤਾਰ ਮਾਰ ਦੇ ਤੈਨੂੰ, ਹੈ?
ਹੈ ਹਸਬੈਂਡ ਹੋਵੇ।
ਹਾਂ, ਅਵਤਾਰ।
ਤੂੰ ਮੈਨੂੰ ਡਰਾਉਣ ਡਈ?
ਡਰਾਉਂਦਾ ਹੀ ਹੈ ਤੈਨੂੰ ਮੈਂ।
ਨਾਲ ਚਾਕੂ ਵੀ ਅਵਤਾਰ। ਡਰ ਜਾ ਅਵਤਾਰ, ਕਹੋ ਮੈਂ ਡਰ ਗਿਆ।
ਮੈਂ ਤਾਂ ਡਰ ਗਈ।
ਹਾਂ, ਮੈਂ ਤਾਂ ਡਰ ਗਈ, ਮੈਂ ਤਾਂ ਮਰ ਗਈ। ਇਹ ਨਾ ਅਵਤਾਰ ਨਾ ਦੁਪਹਿਰ ਦੇ ਅੱਜ ਉਹ ਧਰਨੇ ਕਰਕੇ ਸਾਰਾ ਕੁਝ ਬੰਦ ਹੈ ਤੇ ਅਵਤਾਰ ਆਹੀ ਪੋਚ ਨਾ ਦਫ਼ਤਰੋਂ ਆ ਕੇ ਤੇ ਇੱਥੇ ਬੈਠੇ ਨੇ। ਇਹਨਾਂ ਨੇ ਦਫ਼ਤਰ ਖੋਲ ਲਿਆ, ਉਹ ਤੇ ਆ ਕੇ ਡਾਂਗਾ ਲੈ ਕੇ ਪਿੱਛੇ ਚੜੇ, ਫੇਰ ਭੱਜੇ ਨੇ, ਹਨਾ? ਫੇਰ ਹੀ ਬੰਦ ਕੀਤਾ ਤੁਸੀਂ?
ਨਹੀਂ ਨਹੀਂ, ਵਧੀਆ ਵਧੀਆ, ਟਿਕ ਕੇ।
ਹਾਂ, ਇਹ ਟਿਕ ਕੇ ਨਹੀਂ ਬਹਿੰਦੇ, ਇਹ EMPLOYEE ਜਿਹੜੇ ਨੇ ਨਾ ਬੜੇ ਖਰਾਬ ਨੇ ਇਹ।
ਖਰਾਬ ਕਿਉਂ, ਸਾਨੂੰ ਨਹੀਂ ਪਤਾ ਨਾ, ਹੁਣ ਕੀ ਕਰੀਏ। ਅਸੀਂ ਚਲੇ ਗਏ ਆਫਿਸ ਤੇ ਉੱਥੇ ਪਤਾ ਲੱਗਿਆ ਵੀ ਉਹ ਕਹਿੰਦੇ ਸਾਰੇ ਆਫਿਸਿਸ ਬੰਦ ਕਰੋ ਤੇ ਉਹ ਸਾਡੇ ਬੰਦੇ ਨੇ
ਬੰਦ ਹੈ। ਤਾਂ ਹੀ ਅਵਤਾਰ ਉਦੋਂ ਦੇ ਆ ਕੇ ਦੇਖ ਲਓ, ਐਂ ਹੀ ਬੈਠੇ ਨੇ, ਕਿਤੇ ਐ ਨਹੀਂ ਹੈਗਾ।
ਭਾਜੀ ਮੈਨੂੰ
ਲਓ ਭਾਈ, ਪਿੰਡ ਵਾਲਿਆਂ ਦਾ ਵੀ ਨੈਟ ਚੱਲ ਪਿਆ, ਗਗਨ ਆ ਗਿਆ ਵਲੌਗ ਉਹਨਾਂ ਦਾ ਵੀ।
ਆਹ ਨਹੀਂ ਸੱਚ ਚੰਮਣ ਆਪਾਂ ਕਹਿੰਦੇ ਵੀਡੀਓ ਵੀ ਪਾ ਲਈ, ਵਿਚਾਰੀ ਦਾ ਨੈਟ ਤੇ ਚੱਲਣ ਨਹੀਂ ਦਿਆ।
ਹਾਂ, ਨੈਟ ਨਹੀਂ ਚੱਲਣ।
ਉਹ ਵੀ ਸ਼ਦੈਣ ਭਾਈ, ਤੂੰ ਇੱਥੇ ਅਪਲੋਡ ਕਰਕੇ ਲੈ ਜਾਂਦੀ ਵੀਡੀਓ।
ਹੈ ਆਈ ਥੋੜੇ ਟਾਈਮ ਲਈ ਕਰਦੀ ਕੀ ਅਪਲੋਡ। ਚੱਲ ਆ ਆ ਗਈ, ਇੱਕ ਤਾਂ ਆ ਗਈ, ਭੈਣਾਂ ਦੇ ਬੁਟੀਕ ਵਾਲੀ ਵੀਡੀਓ ਆ ਗਈ ਹੈ।
ਵੇਖੋ ਭਾਈ ਜਾ ਕੇ ਭੈਣਾਂ ਦੇ ਬੁਟੀਕ ਤੇ ਵੀਡੀਓ ਆ ਗਈ ਜੇ।
ਹੋਰ ਨੈਟ ਨਾ ਚੱਲਣ ਕਰਕੇ ਬੜਾ ਕੰਮ ਖਰਾਬ ਹੋਇਆ ਪਿਆ।
ਹੋਰ ਅੱਜ ਗੱਲਾਂ ਛੇੜੀ ਪਈਆਂ, ਹੁਣ ਲੱਲੀਆਂ ਮਾਰੀਆਂ ਨੇ। ਇੱਕ ਨਾ ਬੜੇ ਆਪਣੇ ਮਨ ਤਾਂ ਲੋਕੀ ਕਮੇਡੀ ਬਣਾ ਕੇ ਵੀਡੀਓ ਪਾਉਂਦੇ ਨੇ ਵੀ ਇਹ ਕਹਿੰਦੇ ਸ਼ੇਰ ਦੀ ਜ਼ੁਬਾਨ, ਸ਼ੇਰ ਦੀ ਜੀਭ ਕਹਿੰਦੇ ਬੜੀ ਖੁਰਦਰੀ ਹੁੰਦੀ ਹੈ, ਜੇ ਪਤਾ ਨਹੀਂ ਉਹ ਕੰਧ ਤੇ ਵੀ ਮਾਰੇ ਨਾ ਤੇ ਕੀ ਹੁੰਦਾ। ਮੈਂ ਮਜ਼ਾਕ ਚ ਕਹਿੰਦੇ ਸੀ ਪਹਿਲੇ ਨੰਬਰ ਤੇ ਪਰ ਕਹਿੰਦਾ ਫਿਰ ਵੀ ਸ਼ੇਰ ਦੀ ਜ਼ੁਬਾਨ ਨਾ ਦੂਜੇ ਨੰਬਰ ਤੇ ਆਉਂਦੀ ਏ ਤੇ ਪਹਿਲੇ ਨੰਬਰ ਤੇ ਕਿਹਦੀ ਆਉਂਦੀ? ਤੇ ਨਾਲ ਉਹਦੀ ਵਹੁਟੀ ਬੈਠੀ ਹੁੰਦੀ ਤੇ ਕਹਿੰਦਾ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਪਹਿਲੇ ਤੇ ਕਿਹਦੀ ਹੁੰਦੀ, ਮੈਂ ਬੋਲ ਨਹੀਂ ਸਕਦਾ।
ਪਹਿਲੇ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਪਹਿਲੇ ਨੰਬਰ ਤੇ ਕਿਹਦੀ ਆਉਂਦੀ ਹੈ।
ਹਨਾ?
ਹਾਂ।
ਤੇ ਮੈਂ ਘਰ ਜਨਾਨੀਆਂ ਨਾਲ ਹੀ ਚੱਲਦੇ ਨੇ।
ਹਾਂ।
ਇਹ ਬੰਦਿਆਂ ਨੂੰ ਪਤਾ ਨਹੀਂ ਕਾਹਦਾ ਮਾਣ, ਕਹਿਣਗੇ ਜਨਾਨੀ ਵਹੁਟੀ ਪੇਕੇ ਚਲੀ ਤੇ ਮੈਂ ਨਜ਼ਾਰੇ ਲਵਾਂਗਾ। ਪਹਿਲੀ ਗੱਲ ਏਡੇ ਦੁਖੀ ਤੇ ਵਿਆਹ ਨਾ ਕਰਾਓ।
ਨਹੀਂ ਨਜ਼ਾਰੇ ਲੈਂਦੇ, ਨਹੀਂ ਭਾਈ ਸਾਹਿਬ, ਨਜ਼ਾਰੇ ਵਾਲਾ ਕੰਮ ਹੀ ਨਹੀਂ ਹੈਗਾ। ਪਿੱਛੋਂ ਰੋਟੀਆਂ ਪਕਾਉਣੀ ਪੈਂਦੀ ਨਾ ਦਫ਼ਤਰ ਜਾਣਾ ਪੈਂਦਾ ਹੈ।
ਹੁਣ ਫੇਰ ਰੋਟੀਆਂ, ਘਰ ਦੇ ਕੰਮ ਨਿੱਕੇ ਨਿੱਕੇ ਕਿੰਨੇ ਹੁੰਦੇ ਤੇ ਜਨਾਨੀਆਂ
ਮੈਂ ਜਦੋਂ ਬਿਮਾਰ ਸੀ ਨਾ, ਮੈਂ
ਬੰਦਾ ਵੀ ਕਿੰਨੇ ਦਿਨ
ਸਮਝਣਗੇ ਕਿਤੇ ਉਹ ਹੀ ਨੇ।
ਬਿਮਾਰ ਸੀ, ਇੱਥੇ ਅਵਤਾਰ ਬੈਠੇ ਗਵਾਹ ਤੇਰੇ ਸਾਹਮਣੇ। ਗਗਨ ਤੂੰ, ਗਗਨ ਤੂੰ ਆਈ ਨਹੀਂ
ਕਿੰਨੇ ਦਿਨ ਅਸੀਂ ਵੰਨ ਸਵੰਨੇ ਖਾਣੇ ਖਾਈ ਜਾਵਾਂਗੇ ਬਾਹਰ?
ਹੋਰ
ਹੈ, ਗਗਨ ਤੂੰ ਆਈ ਨਹੀਂ ਹੈ, ਤੇਰੇ ਭਾਜੀ ਭਾਂਡੇ ਮਾਂਜਦੇ ਨੇ, ਕਿਹਾ ਸੀ ਅਵਤਾਰ ਨੇ, ਕਹਿੰਦਾ ਧੰਨ ਭਾਈ ਤੁਸੀਂ, ਕਹਿੰਦਾ ਭਾਂਡੇ ਹੀ ਬੜੇ ਹੁੰਦੇ ਸਾਰਾ ਦਿਨ। ਪੁੱਛ ਲੈ, ਕਿਹਾ ਸੀ ਕਿ ਨਹੀਂ ਕਿਹਾ ਸੀ?
ਹੂੰ।
ਤੇ ਕਈ ਤੇ ਐ ਕਹਿਣਗੇ ਵੀ ਹਾਂ ਜਨਾਨੀ ਐ, ਜਨਾਨੀ ਐ, ਜਨਾਨੀਆਂ ਬਿਨਾਂ ਘਰ ਨਹੀਂ ਚੱਲਦੇ, ਜਨਾਨੀਆਂ ਨਾਲ ਹੀ ਘਰ ਨੇ।
ਕਹੀ ਸੀ ਨਾ।
ਸਭ ਤੋਂ ਜ਼ਿਆਦਾ ਗਲਾਸ ਦਾ ਯੂਜ਼ ਹੁੰਦਾ ਹੈ।
ਹੂੰ।
ਮਤਲਬ ਜਿਹਨੇ ਪਾਣੀ ਪੀਤਾ, ਚੱਲ ਗਲਾਸ, ਚੱਲ ਵੀ ਸ਼ੈਂਕ 'ਚ।
ਹਾਂ, ਅਵਤਾਰ ਤਾਂ ਥੱਕ ਗਏ
ਪੀਤਾ ਗਲਾਸ, ਚੱਲ ਵੀ ਸ਼ੈਂਕ 'ਚ। ਸ਼ੈਂਕ ਹੀ ਇਕੱਠੇ ਹੋਈ ਜਾਂਦੇ ਨੇ।
ਇਹ ਸਾਰਿਆਂ ਨੂੰ ਆਦਤ ਪਾਣੀ ਚਾਹੀਦੀ ਹੈ, ਚੱਲ ਬਈ ਸ਼ੈਂਕ 'ਚ ਨਹੀਂ ਨਾ ਕਰਨਾ ਚਾਹੀਦਾ, ਚੱਲ ਬਈ ਨੂੰ ਮਾੜਾ ਜਿਹਾ ਟੂਟੀ ਚਲਾ ਕੇ ਚੱਲ ਬਈ ਸਾਬਣ ਲਾ ਦੋ,
ਵਿਚਾਰੇ 2 ਦਿਨ ਨਾਲ ਹੀ ਮਾਂਜ। ਹਾਂ
ਕੋਈ ਗੱਲ ਨਹੀਂ, ਤਾਂ ਦੇਖਦੇ ਹੁਣ ਤੇ ਕਿੰਨੇ ਕੁ ਤਾਂ ਉੱਥੇ ਹੋਏ ਹੋਏ ਨੇ।
ਕਿੰਨਾ ਕੰਮ ਘਟੇਗਾ।
ਹਾਂ,
ਇਹ ਗੱਲਾਂ ਛੱਡ ਦੋ ਤੁਸੀਂ, ਬਲਿੰਦਰ ਦਫ਼ਤਰੋਂ ਆ ਕੇ ਮੇਰੀ ਪੂਰੀ ਹੈਲਪ ਕਰਾਉਂਦੇ ਹੁੰਦਾ ਸੀ ਨਾਲ।
ਹਾਂ, ਨਾ ਪਰਖੋ ਤੁਸੀਂ ਗਗਨ ਨੂੰ,
ਹਾਂ, ਤੁਸੀਂ ਇਹ ਗੱਲਾਂ ਛੱਡ ਦੋ।
ਬਰਿੰਦਰ ਵਰਗਾ ਕੌਣ ਬਣ ਜੂ?
ਗਗਨ ਨੂੰ ਨਾ।
ਹਾਂ, ਬਲਿੰਦਰ ਵਰਗਾ ਕੌਣ ਬਣ ਜੂ?
ਨਹੀਂ,
ਹੈ, ਮੈਂ ਨਹੀਂ ਬਣ
ਤੂੰ ਹੀ ਨਹੀਂ ਬਣ ਸਕਦਾ ਬਲਿੰਦਰ ਵਰਗੇ।
ਗਗਨ ਦੇ ਪਤੀ ਵਰਗਾ
ਸਕਦਾ।
ਨਾ ਜਮਾ ਵੀ ਨਹੀਂ, ਤੂੰ ਹੀ ਨਹੀਂ ਬਣ ਸਕਦੀ ਬਲਿੰਦਰ ਵਰਗੀ, ਨਾ ਕੁਲਿੰਦਰ ਭਾਜੀ ਬਣ ਸਕਦਾ।
ਕੌਣ ਬਣ ਜੂ?
ਪੈਸੇ ਦੇ ਰਹੇ, ਮਾਸੀ ਕੋਲ ਖੁੱਲ੍ਹੇ ਪੈਸੇ ਹੈ ਨਹੀਂ ਤੇ ਆਟੋ ਵਾਲਾ ਕਹਿੰਦਾ ਖੁੱਲ੍ਹੇ ਚਾਹੀਦੇ ਨੇ। ਤੇ ਹੁਣ ਅਸੀਂ ਕਿਹਾ ਕਿ ਮਾਸੀ ਇੱਥੇ ਆਉਂਦੀ ਤੇ ਆਟੋ ਵਾਲੇ ਨੂੰ ਉਰੇ ਖੁੱਲ੍ਹੇ ਦੇ ਦਿੰਦੇ ਆ, ਠੀਕ ਹੈ? ਇਹ ਸਕੂਲ ਤੋਂ ਆਏ ਵਿਚਾਰੇ। ਨਹੀਂ, ਜੰਪ ਨਹੀਂ ਮਾਰਨਾ। ਨਹੀਂ ਪੁੱਤਰੀ, ਆਏ। ਇੱਧਰ ਆ ਜਾਓ, ਕੱਪੜੇ ਗੰਦੇ ਕਰ ਰਹੇ ਹੋ। ਪੈਸੇ ਦਿਓ। ਜਾਓ, ਜਾਓ। ਪੈਸੇ ਕਿਵੇਂ ਫੜੇ ਲਿਆ ਮੰਮਾ ਨੂੰ ਆ ਪੈਸੇ ਦੇ ਕੇ ਆਟੋ ਵਾਲੇ ਨੂੰ, ਫੇਰ ਆਪਾਂ ਜਾਂਦੇ ਹਾਂ ਉੱਤੇ। ਆ ਜਾਓ, ਅਸੀਂ ਇੱਥੇ ਖੜ੍ਹਦੇ ਹਾਂ। ਦੀਦੀ ਨੂੰ ਜਾਣ ਦਿਓ, ਅਸੀਂ ਮੰਮਾ ਨੂੰ ਲੈ ਕੇ ਆਉਂਦੇ ਹਾਂ। ਆਟੋ ਆ ਰਿਹਾ। ਅਰੇ ਨਹੀਂ, ਆਟੋ ਵਾਲੇ ਨੂੰ ਪੈਸੇ ਦੇਣੇ ਨੇ। ਠੀਕ ਹੈ, ਇੱਥੇ ਵੇਟ ਕਰੋ ਖੜ੍ਹ ਕੇ, ਆਉਂਦਾ ਹੁਣ ਆਟੋ ਵਾਲਾ। ਵੇਖੋ, ਆ ਰਿਹਾ ਭਲਾ, ਆ ਰਿਹਾ।
ਸਾਡੀ ਇੱਥੋਂ ਵੈਨ ਲੰਘ ਕੇ ਗਈ।
ਤੁਹਾਡੀ ਇੱਥੋਂ ਵੈਨ ਲੰਘ ਕੇ ਗਈ। ਦੇਖੋ ਮੰਮਾ ਆ ਰਹੀ ਕਿਤੇ? ਨਹੀਂ ਆਇਆ ਨਾ। ਹਜੇ ਤਾਂ ਮੰਮਾ ਬਾਜ਼ਾਰ ਚੋਂ ਚੱਲੀ ਏ। ਤੁਹਾਡਾ ਸਕੂਲ ਦਾ ਦਿਨ ਕਿਵੇਂ ਰਿਹਾ?
ਵਧੀਆ।
ਵਧੀਆ। ਕੀ ਕੀਤਾ ਫਿਰ ਅੱਜ? ਆ ਪਟਕਾ ਸਾਰਾ ਪਾੜ ਲਿਆ। ਇੱਧਰ ਸਾਈਡ ਤੇ ਖੜੋ। ਆਈ ਨਹੀਂ ਮੰਮਾ? ਪੈਸੇ ਕਿੱਥੇ ਨੇ? ਫਤਿਹ ਨੇ ਪੈਸੇ ਹੱਥ ਫੜ ਕੇ ਰੱਖੇ, ਫਟਾਫਟ ਆਟੋ ਵਾਲੇ ਨੂੰ ਦੇ ਕੇ ਫਟਾਫਟ ਭੱਜ ਜਾਂਗੇ। ਹੈਂ? ਹੈਂ ਫਤਿਹ? ਆ ਗਿਆ ਆਟੋ ਫਤਿਹ ਮੰਮਾ ਦਾ। ਉਹ ਦੇ, ਉਹ ਮੰਮਾ ਬੈਠੀ ਵਿੱਚ, ਹਨਾ? ਕੀ ਇਹ ਆਟੋ ਨਹੀਂ ਹੈਗਾ, ਹੋਰ ਕੀ ਹੈ?
ਈ ਰਿਕਸ਼ਾ।
ਉਹ ਆ ਗਈ ਮੰਮਾ। ਇੱਥੇ ਉਹ ਆ ਗਈ ਮੰਮਾ, ਉਹ ਆ ਗਈ ਮੰਮਾ। ਜਾਓ, ਭੱਜ ਕੇ ਜਾਓ। ਆ ਗਈ ਫਤਿਹ ਮੰਮਾ? ਮੰਮਾ ਆ ਗਈ। ਉਹ ਲੈ ਲਓ। ਆ ਜਾਓ। ਕਹਿੰਦਾ
ਅੱਜ ਸਾਡੇ ਹਿੰਦੀ ਦਾ ਟੈਸਟ ਹੋਇਆ। ਮੈਂ ਕਿਸੇ ਦਾ ਇੱਕ ਚੀਟਿੰਗ ਵੀ ਨਹੀਂ ਮਾਰੀ। ਫਿਰ ਜ਼ੀਰੋ ਵੀ ਨਹੀਂ ਚੀਟਿੰਗ ਮਾਰੀ।
ਉਹ ਵੈਰੀ ਗੁੱਡ। ਇਹ ਕਹਿੰਦਾ ਇੱਕ ਵੱਡੇ ਮੁੰਡੇ ਨੇ ਮੇਰੇ ਨਾਲ ਫੋਟੋ ਖਿਚਾਈ ਸੀ।
ਈਵੀਐਸ ਦਾ ਵੀ ਪੂਰਾ ਘੈਂਟ।
ਹਾਂ, ਪਟਕਾ ਪਾਟ ਗਿਆ ਵਿਚਾਰੇ ਦਾ ਅੱਗੋਂ। ਦਮਨ ਨੇ ਦਰਵਾਜ਼ਾ ਕਿਉਂ ਲਾ ਰੱਖਿਆ?
ਸ਼ਾਨੀ ਮੈਮ ਦੀ ਕਾਲ ਆ ਗਈ ਸੀ, ਪਤਾ ਨਹੀਂ ਕਿਉਂ।
ਗਗਨ, ਕੀ ਕੁਛ ਲੈਣਾ ਦੱਸ ਅੱਜ ਬਾਜ਼ਾਰ ਚੋਂ?
ਐਂਟਰੀ ਕਰ ਦੋ।
ਉਹ ਹਾਰ।
ਇਹਨੂੰ ਤਾਂ ਹੋ ਜਾਣਗੇ ਫਿਰ।
ਆਹ ਹਾਰ ਲੈਣਾ ਪੈਸਿਆਂ ਵਾਲਾ, ਤੇ ਪਰ ਇਹਦਾ ਰੇਟ ਰੇਟ ਠੀਕ ਠੀਕ।
ਛੋਟੀ ਹੈ। ਵੱਡਾ ਪੈਕਟ ਨਹੀਂ ਹੈਗਾ?
ਫਿਰ ਇਹਦੇ ਨਾਲ ਦੀ ਹੋਰ ਲੈ ਲਓ ਭਾਜੀ, ਇਹਦੇ ਨਾਲ ਦੀ ਵੱਡੀ ਪੈਕਿੰਗ ਵੀ ਹੈਗੀ ਹੈ।
ਵੱਡੀ ਨਹੀਂ ਹੈਗੀ? ਓਹੋ। ਇਹ ਕਿੰਨੇ ਦਾ?
40 ਕੁ ਰੁਪਏ ਦਾ ਹੋਊਗਾ।
ਇੱਕ ਭਾਜੀ ਆਹ ਹਾਰ ਦੇ ਦਿਓ, ਰੇਟ ਠੀਕ ਠੀਕ ਲਾ ਲਿਓ ਇਹਦਾ।
2000।
ਕੇ ਜਾਣਾ।
ਹਾਂ, 500 ਰੁਪਏ ਲਾ ਦਾਂਗੇ, 2500 ਰੁਪਏ ਦੇ ਦਿਓ।
ਲੈ ਲੈ। ਨਹੀਂ, ਵੱਡਾ ਪੈਕਟ ਹੈ ਨਹੀਂ, ਉਹ 50 ਦਾ ਹੁੰਦਾ ਭਾਜੀ ਇਹਦੇ ਨਾਲ।
MRP ਇਹਦੀ ਵੀ 50 ਹੁੰਦੀ ਹੈ ਜੀ।
ਖੱਜੀ ਦੀਦੀ ਨੇ ਕਿਹਾ ਸੀ ਮਹਿੰਦੀ ਮਿਲ ਗਈ ਹੈ। ਕਹੂਗਾ ਬਾਲਟੀ ਲੈ ਕੇ ਜਾ ਰਹੇ, ਹੋਰ ਕੀ ਹੋ ਗਿਆ? ਉਹ ਕਹਿਣਗੇ ਇਹਨਾਂ ਦੀ ਪੋਚੇ ਵਾਲੀ ਬਾਲਟੀ ਨਹੀਂ ਹੈਗੀ ਤੇ ਬਾਲਟੀ ਲੈ ਕੇ ਜਾ ਰਹੀਆਂ, ਹੋਰ ਕੀ ਹੈ?
ਕੀ ਕਰੀਏ ਯਾਰ, ਯੂਟਿਊਬਰ ਤੇ ਅਸੀਂ ਸਮਾਨ ਨਹੀਂ ਖਰੀਦਣਾ?
ਹਾਂ, ਗਗਨ, ਉਹ ਲੈਣੇ ਸਨ ਆਹ।
ਸੰਤਰੇ ਵੀ ਮੈਂ ਇਹਦੇ ਚ ਪਵਾਉਣੇ ਆ।
ਸੰਤਰੇ ਤੇ ਅੰਗੂਰ ਲੈ ਲੈ।
ਬਸ ਇਹਦੇ ਚ ਪਵਾ ਕੇ ਛੱਡਣਾ।
ਗਲੇ ਖਰਾਬ ਨੇ।
ਬਾਲਟੀ ਭਰ ਦੋ ਸੰਤਰੇ ਦੀ।
ਪੈਸੇ ਨਹੀਂ ਦੇਣੇ ਮੈਂ ਤਾਂ।
ਬਾਲਟੀ ਭਰ ਦੋ। ਗਗਨ ਨੇ ਬਾਲਟੀ ਔਲੇ ਪਾ ਰੱਖੇ।
ਕੋਈ ਨਹੀਂ, ਤੁਸੀਂ ਲੈ ਲਓ।
ਭਰਾ ਸਕਦੇ ਬਾਲਟੀ ਕਿ ਨਹੀਂ?
ਬਾਲਟੀ ਭਰ ਦੇਣੀ ਕੋਈ।
ਅੰਕਲ, ਕੱਲ ਲੈ ਕੇ ਆਏ ਸੀ 30 ਰੁਪਏ ਕਿਲੋ।
ਨਹੀਂ।
ਨਹੀਂ ਲਾਣਗੇ ਅੰਕਲ 30 ਰੁਪਏ।
ਨਹੀਂ, ਸਹੀ, 50 ਵੇਚਦਾ ਮੈਂ, 40 ਲਾਓ ਤੁਹਾਨੂੰ। ਆਪਾਂ ਵੱਧ ਪੈਸੇ ਮੰਗਦੇ ਨਹੀਂ, ਜਾਇਜ਼ ਪੈਸੇ ਲੈ।
ਮਿੱਠੇ ਹੋਣ ਬਸ।
ਮਿੱਠੇ, ਗਾਰੰਟੀ।
ਅੰਗੂਰ ਕਿਵੇਂ ਨੇ?
ਅੰਗੂਰ ਗੁੱਡੀ ਰੇਟ 120 ਦਾ, 100 ਰੁਪਏ।
ਅੰਕਲ, ਤੁਸੀਂ ਰੇਟ ਬਹੁਤ ਵੱਧ ਲਾ
ਤੁਸੀਂ ਖਾ ਕੇ ਦਿਓ ਅੰਗੂਰ, ਮੈਂ ਵੱਧ ਨਹੀਂ ਲਾਂਦਾ।
ਖਾ ਕੇ ਕੱਲ ਪਰਸੋਂ ਜਿਹੜਾ ਖਾ ਕੇ ਵੇਖਿਆ ਸੀਗਾ, ਉਹ ਤੇ 100 ਰੁਪਏ ਲਿਆਂਦਾ, ਤੁਸੀਂ ਆਹ
100 ਰੁਪਏ ਕਿਹਾ, ਮੈਂ ਤਾਂ 100 ਹੀ ਮੰਗਿਆ ਤੁਹਾਡੇ ਨਾਲ।
ਤੁਸੀਂ ਪਹਿਲਾਂ ਤਾਂ 120 ਕਿਹਾ ਨਾ।
ਨਹੀਂ।
ਤੁਹਾਨੂੰ ਤਸੱਲੀ ਕਰਾ
ਕਿੰਨੇ ਕਰਦੇ ਹੋ? ਪੰਜ ਕਰ।
40 ਰੁਪਏ ਕਿਲੋ ਨੇ।
200 ਦੋ ਯਾਰ।
ਹਾਂ, 100 ਦੇ ਲੈ ਲੈ ਹਨਾ, 100 ਦੇ, 100 ਦੇ ਦੇ ਦੋ। ਅੰਕਲ ਕੋਲ ਗੂਗਲ ਪੇ ਚੱਲਦਾ?
ਚੰਗਾ ਆ ਗਿਆ।
ਗੂਗਲ ਪੇ ਚੱਲਦਾ ਅੰਕਲ ਕੋਲ?
ਅੰਕਲ, ਗੂਗਲ ਪੇ ਚੱਲਦਾ ਤੁਹਾਡੇ ਕੋਲ? ਗੂਗਲ ਪੇ ਚੱਲਦਾ ਅੰਕਲ? ਗੂਗਲ ਪੇ।
ਲੈ ਲੈ।
ਚਲ, 100 ਰੁਪਇਆ ਕੈਸ਼ ਪਿਆ।
ਹੈਗਾ ਕੈਸ਼? ਬਸ ਫਿਰ ਠੀਕ। ਰੱਖ ਬਾਲਟੀ, ਕੋਈ ਚੀਜ਼ ਤਾਂ ਨਹੀਂ ਟੁੱਟਣ ਵਾਲੀ? ਨਾਲੇ ਬਾਲਟੀ ਦਾ ਪਤਾ ਲੱਗ ਜੂਗਾ ਟੁੱਟਦੀ ਤਾਂ ਨਹੀਂ ਹੈ, ਨਾਲੇ ਬਾਲਟੀ ਦਾ ਪਤਾ ਲੱਗ ਜੂਗਾ ਟੁੱਟਦੀ ਤਾਂ ਨਹੀਂ ਹੈਗੀ।
ਬਾਲਟੀ।
ਆਹੋ।
ਅਗਲੇ ਕਹੂਗਾ ਬਾਲਟੀ ਚ ਪਾਈ ਫਿਰਦੀਆਂ ਸਮਾਨ, ਦੇਖ ਲਓ। ਹੋਰ ਮਿੱਟੀ ਹੋਊ ਤਾਂ ਚੰਗਾ।
ਹੁਣ ਹੋਰ ਕੁਛ ਕੀ ਲੈਣਾ?
ਫਰੂਟ ਕੀ ਲਵੇ, ਸੰਤਰੇ ਤੇ ਮਿੰਟਾਂ 'ਚ ਮੁੱਕ ਜਾਂਦੇ ਨੇ।
ਲਓ ਜੀ, ਬਾਜ਼ਾਰ ਚੋਂ ਆ ਗਏ ਅਸੀਂ ਤੇ ਸਮਾਨ ਦੇਖੋ ਨਾਲ ਹੀ ਰੱਖਿਆ ਸੋਫੇ ਤੇ ਹੀ ਸਾਰਾ ਸਮਾਨ। ਕਿਹਨੇ ਚੱਕਣਾ ਕਿ ਅੱਜ ਇੱਥੇ ਰਹਿਣ ਦੇਣਾ? ਬਾਲਟੀ, ਆਲੂ ਕਿ ਅਸੀਂ ਲੈ ਕੇ ਆਏ ਆ ਨਵਾਂ ਹੈ ਤਾਂ ਅੱਜ ਰਾਹ 'ਚ ਹੀ ਸੰਤਰੇ, ਸੰਤਰੇ ਵੀ ਉੱਥੇ ਹੀ ਪਏ ਨੇ, ਦੇਖ ਲਓ।
फलों के नाम बताइए।
ਫਤਿਹ ਸਾਡਾ ਫਸਟ ਆਇਆ ਜੀ ਅੱਜ।
ਦੇਖੋ।
ਸਾਰੇ ਟੈਸਟ 'ਚ ਬਹੁਤ ਅੱਛੇ ਮਾਰਕਸ ਆਏ ਮੇਰੇ ਪੁੱਤ ਨੂੰ।
पीले रंग के फलों के नाम लिखो।
ਆਏ।
मैं लिखता पपीता, आम, केला।
ਹਾਂ, ਸਹੀ ਗੱਲ ਹੈ।
ਇੱਕ ਹੈਗਾ सॉफ्ट फलों के नाम लिखो, ਆਸ਼ੀ ਫਤਿਹ ਸਿੰਘ।
ਫਤਿਹ ਸਨੂਮਾ ਅਵਤਾਰ ਪਾਪਾ।
ਹਾਂ, ਕੀ ਸੌਫਟ ਕੀ?
सब्जियों के नाम।
ਸਬਜ਼ੀਆਂ ਦਾ ਕੀ ਨਾਮ ਲਿਖਣਾ?
जिनमें बीज होते हैं।
जिनमें बहुत सारे बीज होते हैं।
हाँ, किसमें बीज होते हैं?
टमाटर, बैंगन।
ਹਾਂ, ਟਮਾਟਰ, ਬੈਂਗਣ, ਵੈਰੀ ਗੁੱਡ।
ਟਮਾਟਰ ਬੈਂਗਣ ਚ ਬੀਜ?
ਟਮਾਟਰ 'ਚ ਵੀ ਬੀਜ ਹੁੰਦੇ ਨੇ, ਬੈਂਗਣਾਂ 'ਚ ਵੀ ਬੀਜ ਹੁੰਦੇ ਨੇ।
नाम लिखो।
ਖੀਰੇ 'ਚ ਵੀ ਬੀਜ ਹੁੰਦੇ, ਉਹ ਸਲਾਦ ਆ ਗਿਆ, ਉਹ ਸਬਜ਼ੀ 'ਚ ਨਹੀਂ ਹੁੰਦਾ। ਪਰ ਆਉਂਦਾ ਸਬਜ਼ੀ 'ਚ ਹੀ ਹੈ। ਗਗਨ, ਖੀਰਾ ਸਬਜ਼ੀ 'ਚ ਹੀ ਆਉਂਦਾ।
ਖੀਰਾ ਵੀ ਸਬਜ਼ੀ 'ਚ।
ਕੈਪਸੀਕਮ ਜਿਹੜੀ, ਉਹਦੇ 'ਚ ਵੀ ਬੀਜ ਹੁੰਦੇ ਨੇ।
ਮੈਂ ਪਹਿਲਾਂ ਸੋਚਣ ਲੱਗੀ ਹੋਰ ਕੀ ਹੋਣਾ। ਮੈਂ ਜਦੋਂ ਇਹਨੂੰ ਪੜ੍ਹਿਆ, ਮੈਨੂੰ ਸਮਝ ਆ ਗਈ।
ਓਹੋ।
ਇਹ ਏਦਾਂ ਲਿਖਿਆ ਕਾਲੇ ਰੰਗ।
ਅੱਛਾ, ਪੜ੍ਹ ਕੇ ਸਮਝ ਆ ਗਈ ਹੈ ਨਾ। ਫਤਿਹ, ਚੀਟਿੰਗ ਤਾਂ ਨਹੀਂ ਕੀਤੀ?
ਫਿਰ ਇਹਨੇ ਕੁਐਸਚਨ ਪੜ੍ਹਿਆ ਕਿ ਕਾਲੇ ਰੰਗ ਕੀ, ਫਿਰ ਦੇਖਿਆ ਵੀ ਕਿਹੜੀਆਂ ਹੁੰਦੀਆਂ ਬਲੈਕ ਕਲਰ ਦੀਆਂ, ਫਿਰ ਉਹ ਸੋਚ ਕੇ ਲਿਖਿਆ।
ਰੱਖਿਆ ਹੈ।
ਹਾਂਜੀ।
ਇੱਧਰ ਦੂਸਰਾ ਮੁੰਡਾ, ਇੱਧਰ ਮੈਂ।
ਹਾਂ।
ਮੈਂ ਏਦਾਂ ਕਰ ਰਿਹਾ।
ਅੱਛਾ, ਆ
ਮੈਂ ਤਾਂ ਏਦਾਂ ਬੈਗ ਦੇ ਵੱਲ ਝਾਕੀ ਜਾ ਰਿਹਾ ਇੱਧਰ ਉੱਧਰ।
ਅੱਛਾ।
ਮੈਂ ਉਹਦੇ ਅੰਦਰ ਏਦਾਂ ਵੀ ਨਹੀਂ ਕੀਤਾ।
ਹਾਂ, ਵੈਰੀ ਗੁੱਡ, ਵੈਰੀ ਗੁੱਡ।
ਚੀਟਿੰਗ ਨਹੀਂ ਕਰਦੇ।
ਗਗਨ, ਵੈਰੀ ਗੁੱਡ।
ਮੈਂ ਕੀਤੀ ਨਹੀਂ।
ਜਿੰਨਾ ਆਂਦਾ ਖੁਦ ਕਰੋ, ਨਹੀਂ ਆਂਦਾ ਤਾਂ ਦੱਸ ਦੋ ਕਿ ਮੈਂ ਟੈਸਟ ਪ੍ਰਿਪੇਅਰ ਨਹੀਂ ਕੀਤਾ।
ਹਾਂ।
ਚੀਟਿੰਗ ਨਹੀਂ ਕਰਨੀ, ਠੀਕ ਹੈ?
ਗੁੱਡ ਬੱਚਾ ਹੈ।
ਪੰਜਾਬੀ ਚ ਵੀ ਅੱਜ ਪੰਜਾਬੀ ਦਾ ਟੈਸਟ ਹੋ।
ਹਾਂ ਸੱਚ, ਅੱਜ ਪੰਜਾਬੀ ਦਾ ਟੈਸਟ ਵੀ ਸੀ।
ਹਾਂ ਹਾਂ।